ਜਿਹੜੀ ਕੋਠੀ ਅੱਜ ਤੁਹਾਨੂੰ ਮੈਂ ਦਿਖਾਊਂਗਾ, ਤੁਹਾਡਾ ਸਾਰਿਆਂ ਦਾ ਕੋਠੀ ਤੇ ਦਿਲ ਆ ਜਾਊਗਾ, ਕਿਉਂਕਿ ਰੇਟ ਜਮਾਂ ਹੀ ਘੱਟ ਹੈ। ਕੋਠੀ ਬਹੁਤ ਸੋਹਣੀ ਬਣੀ ਹੋਈ ਹੈ। ਰੇਟ ਸਿਰਫ 14 ਕੁ ਲੱਖ ਰੁਪਇਆ ਇਹਨਾਂ ਨੇ ਡਿਮਾਂਡ ਪਾਈ ਹੈ, ਮੌਕੇ ਤੇ ਹੋਰ ਵੀ ਲੈਸ ਹੋਵੇਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਏਰੀਏ ਚੋਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਤੁਸੀਂ ਐਡ ਜੇ ਕਰਵਾਉਣੀ ਹੈ ਤਾਂ ਜਿਹੜੀ ਤੁਹਾਡੀ ਕੋਠੀ ਹੈ ਉਹਦੀ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। ਆਪਣਾ ਨੰਬਰ ਚੈੱਕ ਕਰੋ ਜੀ, ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਚਾਹੇ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਆਪਣੇ ਕੋਲੇ ਭੇਜੋ। ਤੁਸੀਂ ਪਹਿਲਾਂ ਤਾਂ ਕੋਠੀ ਦੇਖੋ ਜੀ, ਤੁਹਾਨੂੰ ਫਰੰਟ ਦਿਖਾ ਦਿੰਦਾ ਮੈਂ। ਤੁਸੀਂ ਦੱਸੋ ਮੈਨੂੰ 14 ਲੱਖ ਦੀ ਇਹ ਕੋਠੀ ਲੱਗਦੀ ਹੈ ਤੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ, ਕਿਉਂਕਿ ਇਹਦਾ ਰੇਟ 14 ਲੱਖ ਰੁਪਈਆ ਹੈ। 14 ਲੱਖ ਇੱਕ ਵਾਰੀ ਡਿਮਾਂਡ ਹੈ, ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਹੋਰ ਵੀ ਹੋ ਜਾਊਗਾ। ਕੋਠੀ ਹੈ ਜਿਹੜੀ ਪੂਰੀ ਟੌਪ ਦੀ ਬਣੀ ਹੋਈ ਹੈ, ਨਵੀਂ ਕੋਠੀ ਹੈ, ਸਾਰੀ ਇਹਨਾਂ ਨੇ ਵਧੀਆ ਸੋਹਣੀ ਬਣਾਈ ਹੋਈ ਹੈ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਦਿਖਾ ਦਿੰਦਾ, ਰੰਗ ਰੋਗਨ ਸਾਰਾ ਹੋਇਆਗਾ ਤੇ ਸਾਰਾ ਕੁਝ ਬਹੁਤ ਵਧੀਆ, ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆ, ਫਰੰਟ ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆ। ਪੂਰੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ, ਉੱਪਰ ਜਾਣ ਵਾਸਤੇ ਪੌੜੀਆਂ ਵਧੀਆ ਮਿਲ ਜਾਣਗੀਆਂ। ਰੇਟ 14 ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਇਸ ਕੋਠੀ ਦੀ ਪਾਈ ਆ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 4 ਬਿਸਵੇ ਤੋਂ ਉੱਪਰ ਜਗ੍ਹਾ ਆਪਾਂ ਨੂੰ ਮਿਲੂਗੀ। ਬਾਕੀ ਜਦੋਂ ਮਿਣਤੀ ਮੁਣਤੀ ਹੋਊਗੀ ਤਾਂ ਤੁਸੀਂ ਆਪੇ ਦੇਖ ਲਿਓ। ਬਾਕੀ ਇਹਨਾਂ ਨੇ ਦੱਸਿਆ 4 ਮਰਲੇ ਤੋਂ ਜਗ੍ਹਾ ਉੱਪਰ ਹੀ ਹੈ ਤੇ ਘੱਟ ਨਹੀਂ ਹੈਗੀ ਜੀ। ਬਾਕੀ ਤੁਸੀਂ ਮੌਕੇ ਤੇ ਹੋ ਜਾਊਗਾ, ਠੀਕ ਹੈ ਜੀ। ਉਹ ਮਿਣਤੀ ਮੁਣਤੀ ਜਦੋਂ ਹੋਊਗੀ ਉਦੋਂ ਪੂਰਾ ਮਤਲਬ ਕਿ ਕਲੀਅਰ ਪਤਾ ਲੱਗ ਜੂਗਾ। ਤੇ ਆਪਣੇ ਕੋਲੇ ਕੋਠੀ ਆਹ ਬਹੁਤ ਮੰਦੇ ਰੇਟ 'ਚ ਪਹੁੰਚੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ, ਮੈਨੂੰ ਪੂਰਾ ਪਤਾ ਹੈ ਜੀ, ਕਿਉਂਕਿ ਰੇਟ ਵੀ ਘੱਟ ਹੈ, ਕੋਠੀ ਵੀ ਸੋਹਣੀ ਹੈ, ਬਾਕੀ ਕਮੀ ਪੇਸ਼ੀ ਵੀ ਕੋਈ ਨਹੀਂ। ਰੰਗ ਰੋਗਨ ਇਹਨਾਂ ਨੇ ਸਾਰਾ ਕਰਵਾ ਰੱਖਿਆ, ਸਾਰਾ ਟੋਟਲ ਕੰਮ ਹੋਇਆਗਾ। ਆਹ ਤੁਸੀਂ ਬੈੱਡਰੂਮ ਦੇਖੋ ਜੀ, ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ। ਛੱਤ ਦੇਖੋ ਤੁਸੀਂ, ਪੀਓਪੀ ਕਰਵਾਈ ਹੋਈ ਹੈ ਤੇ ਬਾਥਰੂਮ ਦੇ ਵਿੱਚ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਨੀਚੇ ਜਿਹੜਾ ਫਰਸ਼ ਲੱਗਿਆ ਹੋਇਆ ਜੀ, ਉਹ ਨੀਚੇ ਆਪਾਂ ਨੂੰ ਸੀਮੈਂਟਡ ਫਰਸ਼ ਮਿਲੂਗਾ ਸਾਰੇ ਕਿਤੇ ਤੇ ਪੂਰਾ ਵਧੀਆ ਮਤਲਬ ਕਿ ਇਹਨਾਂ ਨੇ ਟੋਟਲ ਕੰਮ ਕਰਵਾ ਰੱਖਿਆ। ਜੇ ਆਪਾਂ ਇਨ ਫਿਊਚਰ ਅੱਗੇ ਜਾ ਕੇ ਟਾਈਲਾਂ ਲਗਵਾਉਣੀਆਂ ਜਾਂ ਪੱਥਰ ਲਗਵਾਉਣਾ, ਉਹ ਆਪਣੀ ਇੱਛਾ ਜੀ, ਨਹੀਂ ਇੱਦਾਂ ਵੀ ਬਹੁਤ ਚੰਗਾ ਫਰਸ਼ ਇਹਨਾਂ ਨੇ ਬਣਵਾਇਆ ਹੋਇਆ। ਕੋਈ ਇੱਦਾਂ ਨਹੀਂ ਹੈਗਾ ਵੀ 6-7 ਮਹੀਨੇ ਬਾਅਦ ਟੁੱਟ ਜੂਗਾ। ਵਧੀਆ ਸੀਮੈਂਟ ਇਹਨਾਂ ਨੇ ਲਾਇਆ ਤੇ ਵਧੀਆ ਮਤਲਬ ਕਿ ਟੋਟਲ ਕੰਮ ਇਹਨਾਂ ਨੇ ਸੋਹਣਾ ਕਰਵਾਇਆ ਹੋਇਆ ਹੈ। ਤੇ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਮੈਨੂੰ ਕਮੈਂਟ ਨਾਲ ਦੀ ਨਾਲ ਲਾਜ਼ਮੀ ਕਰੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਕੋਠੀ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ, ਪਸੰਦ ਆਈ ਜਾਂਦੀ ਹੈ, ਤਾਂ ਨੀਚੇ ਇੱਕ ਲਾਈਕ ਦਾ ਬਟਨ ਹੋਊਗਾ, ਉਹਨੂੰ ਵੀ ਜ਼ਰੂਰ ਦੱਬ ਦਿਓ। ਬਾਕੀ ਜਿਹੜਾ ਬਾਥਰੂਮ ਏਰੀਆ ਉਹਦੇ ਵਿੱਚ ਤਾਂ ਨੀਚੇ ਟਾਈਲਾਂ ਲੱਗੀਆਂ ਹੋਈਆਂ, ਪਰ ਕੋਠੀ ਦੀ ਲੋਬੀ 'ਚ ਜਾਂ ਕਮਰਿਆਂ 'ਚ ਕੋਈ ਟਾਈਲ ਜਾਂ ਕੋਈ ਮਾਰਬਲ ਪੱਥਰ ਜਾਂ ਇੱਦਾਂ ਦਾ ਕੁਝ ਨਹੀਂ ਲੱਗਿਆ ਹੋਇਆ, ਸੀਮੈਂਟਡ ਫਰਸ਼ ਆ, ਫਰਸ਼ ਬਹੁਤ ਵਧੀਆ ਪਿਆ। ਬਾਕੀ ਤੁਸੀਂ ਦੇਖ ਰਹੇ ਹੋ ਤੇ ਵਧੀਆ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਜਾ ਕੇ ਦੇਖਣੀ ਹੈ ਕੋਠੀ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ, ਮੋਬਾਈਲ ਨੰਬਰ ਮਿਲ ਜੂਗਾ। ਪਹਿਲਾਂ ਆਪਾਂ ਥੋੜੀ ਜਿਹੀ ਵੀਡੀਓ ਦੇਖ ਲੈਂਦੇ ਹਾਂ, ਸਾਰਾ ਕੁਝ ਆਪਾਂ ਦੇਖਦੇ ਹਾਂ ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਬਾਕੀ ਇਹਨਾਂ ਨੇ ਲਾਈਟਿੰਗ ਦਾ ਸਾਰਾ ਕੰਮ ਕਰਵਾ ਰੱਖਿਆ ਉੱਪਰੋਂ ਛੱਤ 'ਚ ਦੇਖੋ ਜੀ, ਇਹਨਾਂ ਨੇ ਕੰਸੀਲਡਾਂ ਪਵਾਈਆਂ ਹੋਈਆਂ। ਬਾਕੀ ਜਿਹੜੇ ਬੋਰਡ ਵਗੈਰਾ ਲੱਗੇ ਹੋਏ ਨੇ ਉਹ ਵੀ ਵਧੀਆ ਇਹਨਾਂ ਨੇ ਲਗਵਾ ਰੱਖੇ ਆ। ਤੇ ਆਪਾਂ ਨੂੰ ਇੱਕ ਸਾਈਡ 'ਚ ਕਿਚਨ ਮਿਲ ਜੂਗਾ, ਕਿਚਨ ਵੀ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ ਜੀ। ਬਾਕੀ ਉੱਪਰ ਜਾਣ ਵਾਸਤੇ ਪੌੜੀਆਂ ਦੇਖੋ ਜੀ ਤੁਸੀਂ, ਬਹੁਤ ਵਧੀਆ ਪੌੜੀਆਂ ਆਪਾਂ ਨੂੰ ਮਿਲ ਜਾਣਗੀਆਂ। ਤੇ ਪੌੜੀਆਂ ਤੇ ਗ੍ਰਿਲ ਇਹਨਾਂ ਨੇ ਲਗਵਾਈ ਨਹੀਂ ਹੋਈ, ਇਨ ਫਿਊਚਰ ਆਪਾਂ ਲਗਵਾਉਣੀ ਹੈ ਤਾਂ ਲਗਵਾ ਸਕਦੇ ਹਾਂ, ਨਹੀਂ ਇੱਦਾਂ ਵੀ ਠੀਕ ਹੈ ਜੀ। ਬਾਕੀ ਉੱਪਰ ਆਪਾਂ ਨੂੰ ਇੱਕ ਮਿਲ ਜੂਗੀ ਮੋਂਟੀ, ਤੇ ਪੂਰੇ ਕਮਰੇ ਵਾਂਗੂ ਇਹਨਾਂ ਨੇ ਮੋਂਟੀ ਇੱਕ ਬਣਾਈ ਹੋਈ ਹੈ। ਜੇ ਆਪਾਂ ਕੋਈ ਵੀ ਫਾਲਤੂ ਸਮਾਨ ਜਿਵੇਂ ਸਟੋਰ ਰੂਮ ਦਾ ਸਮਾਨ ਵਗੈਰਾ ਰੱਖਣਾ ਉਹ ਆਪਾਂ ਉੱਪਰ ਰੱਖ ਸਕਦੇ ਹਾਂ ਜੀ। ਤੇ ਨੀਚੇ ਵੀ ਸਟੋਰ ਰੂਮ ਹੈਗਾ, ਇੱਦਾਂ ਦੀ ਗੱਲ ਨਹੀਂ ਹੈਗੀ, ਨੀਚੇ ਵੀ ਸਟੋਰ ਰੂਮ ਬਣਿਆ ਹੋਇਆ, ਉੱਪਰ ਆਪਾਂ ਨੂੰ ਐਕਸਟਰਾ ਮਿਲ ਜੂਗਾ ਜੇ ਆਪਾਂ ਬਣਾਉਣਾ ਹੈ, ਨਹੀਂ ਤਾਂ ਉੱਪਰ ਵੀ ਠੀਕ ਹੈ ਜੀ, ਨੀਚੇ ਵੀ ਠੀਕ ਹੈ। ਤੇ ਰੰਗ ਸਾਰਾ ਹੋਇਆ, ਉੱਪਰ ਚਾਰੇ ਪਾਸੇ ਗ੍ਰਿਲ ਵਗੈਰਾ ਲੱਗੀ ਹੋਈ ਹੈ, ਫਰੰਟ ਡਿਜ਼ਾਈਨ ਬਹੁਤ ਵਧੀਆ ਹੈ। ਬਾਕੀ ਤੁਹਾਨੂੰ ਸਾਰਿਆਂ ਨੂੰ ਕੋਠੀ ਆਹ ਪਸੰਦ ਆਈ ਹੈ ਜੀ, ਮੈਨੂੰ ਫੁੱਲ ਗਾਰੰਟੀ ਹੈ। ਤੇ ਸਾਰਾ ਕੁਝ ਟੋਟਲ ਹੀ ਆਪਾਂ ਨੂੰ ਵਧੀਆ ਮਿਲ ਜੂਗਾ। ਕਿਸੇ ਨੇ ਜਾ ਕੇ ਦੇਖਣੀ ਹੈ ਤਾਂ ਇਹਨਾਂ ਦਾ ਜਿਹੜਾ ਪਿੰਡ ਹੈ ਜੀ, ਤੁਹਾਨੂੰ ਮੈਂ ਦੱਸ ਦਿੰਦਾ, ਇਹਨਾਂ ਦਾ ਪਿੰਡ ਹੈਗਾ ਜਿਹੜਾ ਬੁਰਜ ਲੱਟਾਂ ਹੈ, ਬੁਰਜ ਲੱਟਾਂ ਇਹਨਾਂ ਦਾ ਪਿੰਡ ਹੈ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਨੰਬਰ ਹੈ 85670 ਤੇ 69914। ਦੁਬਾਰਾ ਕਨਫਰਮ ਕਰਵਾ ਦੇਣਾ ਜੀ, 8567069914। ਇਸੇ ਨੰਬਰ ਤੇ ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਮਾਲਕ ਨਾਲ ਆਪੇ ਕਰ ਲਿਓ। ਬਾਕੀ 4 ਤੋਂ ਉੱਪਰ ਹੀ ਜਗ੍ਹਾ ਹੈ, ਰੇਟ 14 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ ਜੀ, 14 ਲੱਖ ਰੁਪਈਆ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਆਖਿਆ ਗਾ ਵੀ ਘਾਟਾ ਵਾਧਾ ਬਹਿ ਕੇ ਕਰ ਲਾਂਗੇ ਤੇ ਇਨ ਟੇਬਲ ਜੀ ਜਾ ਕੇ ਤੁਸੀਂ ਦੇਖ ਲਿਓ। ਜੇ ਕੋਈ ਚਾਹਵਾਨ ਹੈਗਾ ਕੋਈ ਵੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਨੇ ਵੀ ਕੋਠੀ ਖਰੀਦਣੀ ਆ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ, ਕੋਠੀ ਹੈ ਜਿਹੜੀ ਬਹੁਤ ਵਧੀਆ ਬਣੀ ਹੋਈ ਹੈ, ਸੋਹਣੀ ਬਣੀ ਹੋਈ ਹੈ, ਟੌਪ ਦੀ ਬਣੀ ਹੋਈ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਤੇ ਜਾ ਕੇ ਦੇਖੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿਹਨੇ ਵੀ ਖਰੀਦਣੀ ਹੈ ਛੇਤੀ ਤੁਸੀਂ ਵਿਜ਼ਿਟ ਕਰ ਲਓ ਜੀ, ਛੇਤੀ ਚੱਲ ਜਾਓ, ਕਿਉਂਕਿ ਥੋੜਾ ਜਿਹਾ ਜੇ ਤੁਸੀਂ ਲੇਟ ਹੋਗੇ ਤਾਂ ਕੋਠੀ ਸੇਲ ਹੋ ਜੂਗੀ, ਕਿਉਂਕਿ ਇਹੋ ਜਿਹਾ ਸੁਨਹਿਰੀ ਮੌਕਾ ਬਾਰ-ਬਾਰ ਨਹੀਂ ਆਉਂਦਾ ਹੁੰਦਾ ਜੀ, ਕਦੇ-ਕਦੇ ਮਿਲਦਾ ਹੁੰਦਾ ਇੰਨੀ ਸੋਹਣੀ ਕੋਠੀ ਤੇ ਇੰਨੇ ਘੱਟ ਰੇਟ ਵਿੱਚ ਕੋਠੀ ਖਰੀਦਣ ਦਾ। ਬਾਕੀ ਵੀਡੀਓ ਦੀ ਗੱਲਬਾਤ ਤਾਂ ਹੋ ਗਈ ਜੀ, ਤੇ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਨਾਲ ਦੀ ਨਾਲ ਲਾਈਕ ਲਾਜ਼ਮੀ ਮਾਰ ਦਿਓ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ ਬਟਾ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਚਾਹੇ ਪੰਜਾਬ 'ਚੋਂ ਦੇਖ ਰਹੇ ਹੋ, ਚਾਹੇ ਹਰਿਆਣੇ 'ਚੋਂ, ਹਿਮਾਚਲ ਪ੍ਰਦੇਸ਼, ਚਾਹੇ ਕਿਤੋਂ ਵੀ ਦੇਖ ਰਹੇ ਹੋ, ਜੰਮੂ ਕਸ਼ਮੀਰ ਕਿਤੋਂ ਵੀ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਦੀ ਕੋਠੀ, ਘਰ, ਮਕਾਨ, ਹਵੇਲੀ, ਮਹਿਲ, ਘਰ ਕਿਹੋ ਜਿਹਾ ਵੀ ਹੈ, ਵੱਡਾ ਛੋਟਾ ਕੋਠੀ ਹੈ, ਕੁਛ ਵੀ ਹੈ ਚਾਹੇ, ਆਪਣਾ ਨੰਬਰ ਉੱਪਰ ਦੇਖੋ ਜੀ 73 800 ਪੂਰਾ 26173। ਆਪਣੇ ਕੋਲੇ ਬਸ ਤੁਸੀਂ ਕੀ ਕਰਨਾ ਹੈ, ਜਿਹੜੀ ਕੋਠੀ ਘਰ ਵੇਚਣੀ ਹੈ ਉਹਦੀ ਇੱਕ ਵਧੀਆ ਪੂਰੀ ਵੀਡੀਓ ਬਣਾ ਕੇ, ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਹੈ, ਵਧੀਆ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ 'ਚ ਆਹ ਕੁਛ ਆਪਣੇ ਕੋਲੇ ਭੇਜ ਦਿਓ ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਨਹੀਂ ਹੁੰਦਾ ਕਿਸੇ ਤਰ੍ਹਾਂ ਦਾ, ਜਮਾ ਫ੍ਰੀ 'ਚ ਆਪਣਾ ਸਾਰਾ ਕੰਮ ਹੁੰਦਾ ਜੀ। ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਸਬਸਕ੍ਰਾਈਬ ਵਾਲਾ ਬਟਨ ਨੱਪ ਕੇ ਜ਼ਰੂਰ ਜਾਇਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਬਹੁਤ ਪਿਆਰ ਦਿੰਦੇ ਹੋ, ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਤੁਹਾਡਾ ਸ਼ੁਕਰੀਆ, ਧੰਨਵਾਦ ਜੀ, ਬਹੁਤ ਸਾਰਾ ਮੇਰੇ ਵੱਲੋਂ ਪਿਆਰ। ਤੇ ਜਿਨ੍ਹਾਂ ਨੇ ਹੁਣੇ ਸਬਸਕ੍ਰਾਈਬ ਕੀਤਾ ਤੁਹਾਡਾ ਸਵਾਗਤ ਹੈ ਜੀ, ਤੇ ਤੁਸੀਂ home sale market channel ਦਾ ਹਿੱਸਾ ਬਣ ਗਏ ਜੀ, ਪਰਿਵਾਰ ਦਾ ਹਿੱਸਾ ਬਣ ਗਏ, ਤੇ ਤੁਹਾਡਾ ਸ਼ੁਕਰੀਆ, ਧੰਨਵਾਦ ਜੀ ਸਾਰਿਆਂ ਦਾ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ, ਕਿਹੜੇ ਸ਼ਹਿਰ ਪਿੰਡ 'ਚੋਂ ਕੋਠੀ ਚਾਹੀਦੀ ਆ, ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ, ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚ ਜਾਵਾਂਗੇ।